ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਨੂੰ ਇੱਕ ਭੈਣ ਦਾ ਕਮੈਂਟ ਆਇਆ ਸੀਗਾ ਵੀ ਸਾਨੂੰ ਨਾ ਸ਼ਰਟ ਦੀ ਫਿਟਿੰਗ ਦੱਸੋ ਕਿੱਦਾਂ ਲਗਾਉਣੀ ਆ। ਆ ਆਪਣੀ ਸ਼ਰਟ ਦਾ ਮੇਜ਼ਰਮੈਂਟ ਆ ਜਿਹਦੀ ਕਿ ਆਪਾਂ ਫਿਟਿੰਗ ਲਗਾਉਣੀ ਆ, ਤੇ ਆਪਾਂ ਹੁਣ ਤੁਹਾਨੂੰ ਸ਼ਰਟ ਦੇ ਉੱਪਰ ਨਿਸ਼ਾਨ ਲਗਾ ਕੇ ਦੱਸਾਂਗੇ ਵੀ ਕਿੱਦਾਂ ਲਗਾਉਣੀ ਆ। ਦੇਖੋ, ਹੁਣ ਆਪਾਂ ਜਿਵੇਂ ਸ਼ਰਟ ਦੇ ਵਿਚਕਾਰ ਆਪਾਂ ਕਰੀਜ਼ ਬਣਾ ਲਈ ਜਿੱਥੇ ਆਪਾਂ ਫਿਟਿੰਗ ਦਾ ਨਿਸ਼ਾਨ ਲਗਾਉਣੇ ਆ ਸਾਈਡਾਂ ਤੇ। ਪਹਿਲਾਂ ਕਰੀਜ਼ ਤੋਂ ਆਪਾਂ ਇਹਦੀ ਜਿਵੇਂ ਕਿ ਛਾਤੀ ਦਾ ਨਾਪ ਹੈਗਾ ਵੀਹ ਇੰਚ ਦੋ ਪੁਆਇੰਟ, ਹੁਣ ਆਪਾਂ ਆਹ ਵਾਲੀ ਜਗ੍ਹਾ ਤੋਂ ਦਸ ਇੰਚ ਇੱਕ ਪੁਆਇੰਟ ਰੱਖਾਂਗੇ। ਕਰੀਜ਼ ਦੇ ਉੱਪਰ ਰੱਖ ਲੈਣਾ ਸੈਂਟਰ, ਠੀਕ ਹੈ ਨਾ ਜੀ। ਇਧਰੋਂ ਨਿਸ਼ਾਨ ਲਗਾ ਲਿਆ ਤੇ ਇਧਰੋਂ ਆਪਣਾ ਲੱਗ ਜੂਗਾ ਇਹ ਵੀਹ ਇੰਚ ਦੋ ਪੁਆਇੰਟ ਤੇ। ਕਮਰ ਹੈਗੀ ਇਹਨਾਂ ਦੀ ਅਠਾਰਾਂ ਇੰਚ ਦੋ ਪੁਆਇੰਟ। ਹੁਣ ਇੱਥੋਂ ਆਪਾਂ ਲੈਣਾ ਅਠਾਰਾਂ ਇੰਚ ਦੋ ਪੁਆਇੰਟ, ਅਠਾਰਾਂ ਨੌਂ ਤੇ ਇੱਕ ਪੁਆਇੰਟ ਲਾ ਲਿਆ ਇੱਥੋਂ, ਜਿਹੜੀ ਨੀਚੇ ਵਾਲੀ ਪਲੇਟ ਤੋਂ ਇੱਥੇ ਅਠਾਰਾਂ ਇੰਚ ਦੋ ਪੁਆਇੰਟ ਹੋ ਗਿਆ। ਹੁਣ ਇਹ ਆਪਾਂ ਜੇ ਤੁਸੀਂ ਆਹ ਕਰੀਜ਼ ਦੇ ਉੱਪਰ ਸੈਂਟਰ ਰੱਖ ਲਿਓ ਤਾਂ ਤੁਹਾਡੀ ਫਿਟਿੰਗ ਵਾਲੀ ਸਿਲਾਈ ਜਿਹੜੀ ਬਿਲਕੁਲ ਸਹੀ ਆਊਗੀ। ਹਿੱਪ ਹੈਗੀ ਇਹਨਾਂ ਦੀ ਸਾਢੇ ਵੀਹ। ਹੁਣ ਆਪਾਂ ਦਸ ਇੰਚ ਦੋ ਪੁਆਇੰਟ ਰੱਖਾਂਗੇ ਇੱਥੋਂ। ਸਕੇਲ ਰੱਖ ਕੇ ਇਹਨੂੰ ਨਿਸ਼ਾਨਾਂ ਨੂੰ ਮਿਲਾ ਲਓ, ਫਿਰ ਬਸ ਇਹਦੇ ਉੱਪਰ ਦੀ ਸਿਲਾਈ ਲਗਾ ਦਿਓ। ਤੁਹਾਡੀ ਫਿਟਿੰਗ ਵਾਲੀ ਸਿਲਾਈ ਹੈ ਬਿਲਕੁਲ ਓਕੇ ਲੱਗੂਗੀ। ਇੱਧਰਲੀ ਸਾਈਡ ਵੀ ਇਦਾਂ ਹੀ ਕਰ ਲੈਣਾ ਆਪਾਂ। ਦੇਖੋ, ਵੀਡੀਓ ਦੇਖਣ ਲਈ thank you.